ਲੋ ਤੜਕਸਾਰ ਕਿਸਾਨਾਂ ਦੇ ਲਈ ਆ ਗਈ ਵੱਡੀ ਖੁਸ਼ੀ ਦੀ ਖਬਰ ਕੇਂਦਰੀ ਖੇਤੀਬਾੜੀ ਮੰਤਰੀ ਦੇ ਵੱਲੋਂ ਕਿਸਾਨਾਂ ਨੂੰ ਭੇਜ ਦਿੱਤੀ ਚਿੱਠੀ ਜਿਸ ਨੂੰ ਪੜ੍ਹ ਕੇ ਕਿਸਾਨ ਬਾਗੋ-ਵਾਗ ਹੋ ਗਏ ਹੁਣ ਨਹੀਂ ਲੱਗਣਗੇ ਧਰਨੇ ਕਿਉਂਕਿ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਖੁਸ਼ ਕਰ ਦਿੱਤਾ ਤਾਂ ਜਿਸ ਤੋਂ ਬਾਅਦ ਹੁਣ ਕਿਸਾਨ ਕੀ ਕਹਿ ਰਹੇ ਨੇ ਇੱਕ ਪਾਸੇ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਖੁਸ਼ ਕਰ ਦਿੱਤਾ ਦੂਜੇ ਪਾਸੇ ਜੋ ਪੰਜਾਬ ਦੀ ਸਰਕਾਰ ਨੇ ਕਿਸਾਨਾਂ ਦੇ ਨਾਲ ਕੀਤਾ ਸੀ ਉਸ ਦਾ ਬਦਲਾ ਹੁਣ ਕਿਸਾਨ ਕੀਵੇਂ ਲੈਣਗੇ ਜਗਜੀਤ ਸਿੰਘ ਢੱਲੇਵਾਲ ਦੇ ਵੱਲੋਂ ਪੂਰੀ ਗੱਲਬਾਤ ਸਾਂਝੀ ਕੀਤੀ ਆ ਜਿਸ ਤੋਂ ਬਾਅਦ ਪੰਜਾਬ ਸਰਕਾਰ ਨੂੰ ਵੱਡਾ ਝਟਕਾ ਜ਼ਰੂਰ ਲੱਗੇਗਾ ਪੂਰੀ ਗੱਲਬਾਤ ਸੁਣਾਉਣੇ ਤੁਹਾਨੂੰ ਇੱਕ ਬੰਦਾ ਜਿਹੜਾ ਮੇਨ ਕਾਰਨ ਹੈ ਇਹ ਇੱਕ ਤੋਂ ਗੱਲਾਂ ਆਪ ਸਾਰੇ ਕਿਸਾਨਾਂ ਤੱਕ ਪਹੁੰਚਾਉਣੀਆਂ ਤੁਹਾਨੂੰ ਦੱਸਣੀਆਂ ਬਹੁਤ ਜ਼ਰੂਰੀ ਸੀ ਇਸ ਲਈ ਲਾਈਵ ਹੋ ਰਹੇ ਹਾਂ ਸਭ ਤੋਂ ਪਹਿਲੀ ਗੱਲ ਤੇ ਜੀ ਦੋਸਤੋ ਕਿ ਜੋ ਕੇਂਦਰ ਸਰਕਾਰ ਨਾਲ ਦੇ ਨਾਲ ਆਪਣੀ 4 ਤਰੀਕ ਨੂੰ ਮੀਟਿੰਗ ਹੋਣੀ ਹੈ। ਉਹਦੇ ਸਬੰਧ ਚ ਕੱਲ ਸਵੇਰ ਸਾਨੂੰ ਚਿੱਠੀ ਮਿਲੀ ਭਾਰਤ ਸਰਕਾਰ ਦੀ। ਇਹਦੇ ਚ ਲਿਖਿਆ ਸੀ ਕਿ 4 ਤਰੀਕ ਨੂੰ ਮੀਟਿੰਗ ਹੋਣੀ ਹੈ ਉਸੇ ਜਗ੍ਹਾ ਤੇ ਹੋਣੀ ਹੈ ਤੇ ਟਾਈਮ ਪੈਕ ਕੀਤਾ ਗਿਆ ਸੀ। ਔਰ ਨਾਲ ਉਹਦੇ ਚ ਕਿਹਾ ਗਿਆ ਸੀ ਇਹ ਜਿਹੜੀ ਮੀਟਿੰਗ ਹੈ ਭਾਰਤ ਸਰਕਾਰ ਦੇ ਨੁਮਾਇੰਦਿਆਂ ਨਾਲ ਤੇ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨਾਲ ਹੋਣੀ ਹੈ। ਤਾਂ ਦੋਸਤੋ ਫਿਰ ਉਹ ਸਾਰੇ ਕੁਝ ਨੂੰ ਦੇਖ ਲਿਆ ਉਹ ਚਿੱਠੀ ਨੂੰ ਦੇਖ ਲਿਆ ਦੋਨਾਂ ਫੋਰਮਾਂ ਨੇ ਵਿਚਾਰ ਚਰਚਾ ਕੀਤੀ ਹੈ ਮੀਟਿੰਗ ਕੀਤੀ ਹੈ ਤੇ ਉਸ ਮੀਟਿੰਗ ਦੇ ਵਿੱਚੋਂ ਇਹ ਨਿਰਣਾ ਲਿਆ ਗਿਆ ਹੈ ਕਿ 19 ਤਰੀਕ ਨੂੰ ਪਰ ਸਰਕਾਰ ਨੇ ਸਾਨੂੰ ਚਿੱਠੀ ਦਿੱਤੀ ਹੈ ਤੇ ਪੰਜਾਬ ਸਰਕਾਰ ਦੇ ਰਾਹੀਂ ਆਈ ਹੈ ਉਹ ਚਿੱਠੀ ਆਉਣ ਤੋਂ ਅਸੀਂ ਸਾਰੇ ਆਪਾਂ ਗੱਲਬਾਤ ਕਰਨ ਲਈ ਗਏ ਹਾਂ ਮੀਟਿੰਗ ਨਹੀਂ ਗਏ ਹਾਂ ਇਸ ਸਰਕਾਰ ਨੇ ਜਿਸ ਤਰੀਕੇ ਦੇ ਨਾਲ ਧੋਖੇ ਦੇ ਨਾਲ ਕਿਉਂਕਿ ਧੋਖੇ ਨਾਲ ਸ਼ੌਕ ਨੂੰ ਇਸ ਲਈ ਵਰਤ ਰਹੇ ਹਨ ਕਿ ਅਸੀਂ ਉੱਥੇ ਪਹਿਲੀ ਤਾਂ ਗੱਲ ਇਹ ਹੈ ਕਿ ਮੀਟਿੰਗ ਤੇ ਬੁਲਾ ਕੇ ਹੀ ਗ੍ਰਿਫਤਾਰ ਕਰਨਾ ਧੋਖਾ ਹੈ ਤੇ ਦੂਸਰਾ ਵੱਡਾ ਧੋਖਾ ਇਹ ਕਿ ਉਹਨਾਂ ਦੇ ਪੰਜਾਬ ਸਰਕਾਰ ਦੇ ਮੰਤਰੀਆਂ ਤੋਂ ਬਾਕਾਇਦਾ ਪੁੱਛਿਆ ਗਿਆ ਉਸ ਵੇਲੇ ਉਹਨਾਂ ਦੀ ਗੱਲ ਇਹ ਸੀਗੀ ਕਿ ਸਾਡਾ ਜਿਹੜਾ ਫੋਰਸ ਲਾਉਣ ਦਾ ਮੰਤਵ ਹੈ ਉਹ ਕੇਵਲ ਨਸ਼ਾ ਕੰਟਰੋਲ ਕਰਨਾ ਨਾ ਕਿ ਕੋਈ ਮੋਰਚਾ ਨਹੀਂ ਰੱਖ ਕੋਈ ਸਮਾਂ ਨਹੀਂ ਹੈ ਜਿਸ ਵੇਲੇ ਅਸੀਂ ਮੀਟਿੰਗ ਵਾਲੀ ਜਗ੍ਹਾ ਤੋਂ ਲਗਭਗ 1.5 ਕਿਲੋਮੀਟਰ ਆਏ ਹੋਵਾਂਗੇ ਤਾਂ ਉੱਥੇ ਆ ਕੇ ਪੰਜਾਬ ਸਰਕਾਰ ਨੇ ਸਾਡੀਆਂ ਗੱਡੀਆਂ ਨੂੰ ਬੈਰੀਕੇਡ ਲਾ ਕੇ ਰੋਕ ਲਿਆ ਔਰ ਬਹੁਤ ਵੱਡੀ ਪੱਧਰ ਤੇ ਸੌਜਾਂ ਲਾ ਕੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਹੁਣ ਗੱਲ ਇਹ ਆ ਦੋਸਤੋ ਕਿ ਜਿਹੜੀ ਸਰਕਾਰ ਨੇ ਸਾਡੇ ਨਾਲ ਐਡਾ ਵੱਡਾ ਧੋਖਾ ਕੀਤਾ ਤੇ ਸਾਡਾ ਗ੍ਰਿਫਤਾਰ ਕਰਨ ਤੋਂ ਬਾਅਦ ਮੋਚਾ ਖੇੜਿਆ ਹੋਵੇ। ਔਰ ਉਸ ਸਰਕਾਰ ਜਿਹਦੇ ਖਿਲਾਫ ਅੱਜ ਇੱਕ ਇੱਕ ਬੱਚਾ ਪੰਜਾਬ ਦਾ ਹਰਿਆਣਾ ਦਾ ਰਾਜਸਥਾਨ ਦਾ ਮੈਂ ਮੈਂ ਇਹ ਵੀ ਨੇ ਕਹਾ ਕਿ ਬਹੁਤ ਸਾਰਾ ਵੱਡਾ ਹਿੱਸਾ ਭਰਦਾ। ਉਸ ਸਰਕਾਰ ਦੇ ਉੱਤੇ ਇਹਨਾਂ ਖਫਾ ਇਹਨਾਂ ਨਾਰਾਜ਼ ਹੈ। ਤਾਂ ਉਸ ਸਰਕਾਰ ਦੇ ਨਾਲ ਮੀਟਿੰਗ ਕਰਨੀ ਅਸੀਂ ਵੀ ਮਹਿਸੂਸ ਕਰਦੇ ਹਾਂ ਕਿ ਕੋਈ ਉਚਿਤ ਨਹੀਂ ਹੈ ਕਿਸਾਨਾਂ ਦਾ ਮਾਨ ਸਨਮਾਨ ਨੂੰ ਕਿੱਥੇ ਪਹੁੰਚੀ ਹੈ ਕਿਸਾਨਾਂ ਦਾ ਸਮਾਨ ਲੁੱਟਿਆ ਹੈ ਕਿਸਾਨਾਂ ਦਾ ਸਮਾਨ ਤੋੜਿਆ ਟਰਾਲੀਆਂ ਚੋਰੀ ਹੋਈਆਂ ਲੋਕਾਂ ਦੇ ਏਸੀ ਚੋਰੀ ਹੋ ਚੋਰੀ ਹੋਏ ਨੇ ਫਰੀਜਾ ਚੋਰੀ ਹੋਈਆਂ ਨੇ ਉਥੋ ਵਾਸ਼ਿੰਗ ਮਸ਼ੀਨਾਂ ਚੋਰੀ ਹੋਏ ਇਵਨ ਕਿ ਗੈਸ ਸਿਲੰਡਰ ਵੀ ਚੋਰੀ ਹੋਏ ਇਹ ਜਿਹੇ ਹਾਲਾਤਾਂ ਦੇ ਵਿੱਚ ਪੰਜਾਬ ਸਰਕਾਰ ਨਾਲ ਮੀਟਿੰਗ ਕਰਨੀ ਦੋਨੋਂ ਫੋਰਮ ਸਮਝਦੇ ਨੇ ਕਿਸਾਨਾਂ ਦੀ ਭਾਵਨਾ ਨੂੰ ਮੁੱਖ ਰੱਖਦੇ ਕਿ ਇਹ ਸਰਕਾਰ ਦੇ ਨਾਲ ਮੀਟਿੰਗ ਨਹੀਂ ਹੋਣੀ ਚਾਹੀਦੀ ਸੋ ਇਹਦੇ ਚੋਂ ਅੱਜ ਦੋਨੋਂ ਫੋਰਮਾਂ ਨੇ ਇੱਕ ਚਿੱਠੀ ਲਿਖੀ ਆ ਭਾਰਤ ਸਰਕਾਰ ਨੂੰ ਤੇ ਸਾਰਾ ਵੇਰਵਾ ਦਿੱਤਾ ਇਹਦੇ ਵਿੱਚ ਇਹੀ ਗੱਲ ਕਿ ਇਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਮੀਟਿੰਗ ਦੇ ਵਿੱਚ ਬੈਠਣਾ ਉਚਿਤ ਨਹੀਂ ਹੈ ਇਸ ਕਰਕੇ ਕੇਂਦਰ ਸਰਕਾਰ ਪੰਜਾਬ ਸਰਕਾਰ ਤੋਂ ਵੱਖਰੇ ਤੌਰ ਦੇ ਉੱਤੇ ਕਿਸਾਨਾਂ ਨਾਲ ਮੀਟਿੰਗ ਕਰੇ ਹਾਂ ਇਹ ਗੱਲ ਜ਼ਰੂਰ ਹੈ ਮੈਂ ਸਪਸ਼ਟ ਕਰ ਦਿਆਂ ਕਿ ਅਜੇ ਤੱਕ ਕਿਸਾਨਾਂ ਨਾਲ ਗੱਲਬਾਤ ਤੋਂ ਕਦੇ ਭੱਜਿਆ ਤੇ ਨਾ ਭੱਜਾਂਗੇ ਅਸੀਂ ਸਮਝਦੇ ਹਾਂ ਕਿ ਹਰ ਮਸਲੇ ਦਾ ਹਰ ਮੁੱਦੇ ਦਾ ਹੱਲ ਹੈ ਜਿਹੜਾ ਉਹ ਗੱਲਬਾਤ ਹੈ ਸਾਡੇ ਮਸਲੇ ਸਾਡੀਆਂ ਸਮੱਸਿਆਵਾਂ ਦਾ ਹੱਲ ਗੱਲਬਾਤ ਤੋਂ ਨਿਕਲਣਾ ਮੀਟਿੰਗਾਂ ਤੋਂ ਨਿਕਲਣਾ ਸੋ ਅਸੀਂ ਮੀਟਿੰਗ ਦੇ ਨਾਲ ਹੀ ਬਿਲਕੁਲ ਮੀਟਿੰਗ ਤੋਂ ਭੱਜਦੇ ਨਹੀਂ ਲੇਕਿਨ ਇਹ ਵੀ ਜ਼ਰੂਰ ਹੈ ਇਹ ਇਨ ਹਾਲਾਤਾਂ ਦੇ ਵਿੱਚ ਪੰਜਾਬ ਸਰਕਾਰ ਦੇ ਨਾਲ ਬੈਠ ਕੇ ਮੀਟਿੰਗ ਕਰਨੀ ਉਚਿਤ ਨਹੀਂ ਸੋ ਇਹ ਅਸੀਂ ਚਿੱਠੀ ਲੈ ਕੇ ਭੇਜਤੀ ਹੈ ਕੇਂਦਰ ਸਰਕਾਰ ਨੂੰ ਵੀ ਇਹ ਕਿਹਾ ਹੈ ਇਹ ਸਾਨੂੰ ਜਲਦੀ ਤੋਂ ਜਲਦੀ ਕੇਂਦਰ ਸਰਕਾਰ ਇਸ ਚਿੱਠੀ ਜਿਹੜੀ ਅਸੀਂ ਭੇਜੀ ਆ ਇਹਦੇ ਸੰਦਰਭ ਦੇ ਵਿੱਚ ਕੀ ਸੋਚਦੀ ਹੈ ਉਹਦੇ ਪ੍ਰਤੀ ਸਾਨੂੰ ਜਵਾਬ ਦੇਵੇ